ਸ਼੍ਰੀ ਅਕਾਲ ਜੀ। ਸਭ ਤੋਂ ਜ਼ਿਆਦਾ ਤੁਹਾਨੂੰ ਮੈਂ ਚਾਰ ਮੇਨ ਪੁਆਇੰਟਸ ਦੱਸਾਂਗਾ ਜੋ ਟੈਂਪਰੇਚਰ ਵਧਣ ਦੇ ਨਾਲ ਆਪਾਂ ਨੂੰ ਪ੍ਰੋਬਲਮਸ ਆ ਸਕਦੀਆਂ। ਸਭ ਤੋਂ ਪਹਿਲਾਂ ਪੂਰੀ ਬਾਡੀ ਨੂੰ ਹੀਟ ਸਟ੍ਰੋਕ ਹੋ ਸਕਦਾ ਹੈ ਜੇ ਤੁਸੀਂ 12 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ, ਜਦੋਂ ਕਿ ਟੈਂਪਰੇਚਰ ਵੀ ਸਭ ਤੋਂ ਜ਼ਿਆਦਾ ਹੈ ਤੇ ਜਿਹੜੀ ਧਰਤੀ ਰੇਡੀਏਟ ਕਰਦੀ ਹੈ ਹੀਟ, ਉਹ ਵੀ ਸਭ ਤੋਂ ਜ਼ਿਆਦਾ ਹੈ। ਸੋ ਅਵੋਇਡ ਕਰੋ 12 ਤੋਂ 3 ਦੇ ਵਿੱਚ ਬਾਹਰ ਨਿਕਲਣਾ, ਤਾਂ ਜੋ ਪੂਰੀ ਬਾਡੀ ਦੀ ਜਿਹੜੀ ਹੀਟ ਐਕਸਪੋਜ਼ਰ ਹੈ ਉਹ ਘੱਟ ਰਹਿ ਸਕੇ। Number 2, dry eye. So eyes ਦੇ ਵਿੱਚ ਡਰਾਈਨੈਸ ਫੀਲ ਹੋਣੀ, ਅੱਖਾਂ ਦਾ ਮੱਚਣਾ, ਇਹ ਬਹੁਤ ਕਾਮਨ ਹੈ। ਉਪਾਅ ਕੀ ਹੈ? ਲੁਬਰੀਕੈਂਟ ਆਈ ਡ੍ਰੌਪਸ ਤੇ ਸ਼ੇਡਸ, ਵੱਡੇ ਸ਼ੇਡਸ ਯੂਜ਼ ਕਰੋ ਤਾਂ ਕਿ ਆਪਾਂ UV radiation ਤੋਂ ਵੀ ਬਚ ਸਕੀਏ, ਪਲੱਸ ਡਰਾਈਨੈਸ ਐਂਡ ਜਿਹੜੀ ਵਿੰਡ ਪੈ ਰਹੀ ਹੈ, ਜਿਹੜੀ ਲੂੰ ਚੱਲ ਰਹੀ ਹੈਗੀ ਹੈ, ਹੀਟ ਬਹੁਤ ਜ਼ਿਆਦਾ ਜਨਰੇਟ ਕਰ ਦਿੰਦੀ ਹੈ ਤੇ ਅੱਖ ਨੂੰ ਡੈਮੇਜ ਕਰ ਸਕਦੀ ਹੈ। ਨੰਬਰ 3, ਮੋਸਟ ਇੰਪੋਰਟੈਂਟ, ਜਿਹੜੀ ਆਪਣੀ ਸਕਿਨ ਹੈ, ਜਿਹੜੀ ਐਕਸਪੋਜ਼ਡ ਪਾਰਟ ਹੈ ਆਪਣੀ ਬਾਡੀ ਦਾ, ਉਹ ਸਭ ਤੋਂ ਵੱਡਾ ਆਰਗਨ ਹੈ ਸਕਿਨ, ਜਿੱਥੋਂ heat loss, minerals loss and sweat ਦੇ ਥਰੂ ਸਾਰੇ ਲਾਸਸ ਹੋ ਰਹੇ ਨੇ। ਸੋ ਉਹਨੂੰ ਇੱਕ ਤਾਂ ਕਵਰ ਕਰਕੇ ਚੱਲੋ ਹਮੇਸ਼ਾ ਲੌਂਗ ਸਲੀਵਸ ਦੇ ਨਾਲ। ਐਂਡ ਮੋਸਟ ਇੰਪੋਰਟੈਂਟ ਕਿ ਜਦੋਂ ਤੁਸੀਂ ਬਾਹਰ ਨਿਕਲਣਾ ਹੈਗਾ, ਬਹੁਤ ਜ਼ਿਆਦਾ ਟਾਈਮ ਬਾਹਰ ਨਾ ਸਪੈਂਡ ਕਰੋ। ਆਪਣੀ ਬਾਡੀ ਨੂੰ ਹਾਈਡਰੇਟਿਡ ਰੱਖਣਾ ਹੈਗਾ, ਪਾਣੀ ਦੀ ਇਨਟੇਕ ਅੱਛੀ ਰੱਖੋ, ਇਲੈਕਟ੍ਰੋਲਾਈਟਸ ਦੀ ਇਨਟੇਕ ਸਹੀ ਰੱਖੋ, ਜਿੱਦਾਂ ਕਿ ਜੂਸ, ਨਿੰਬੂ ਪਾਣੀ ਐਕਸਟਰਾ ਸਾਲਟ ਪਾ ਕੇ, ਕਿਉਂਕਿ ਜਿਹੜਾ ਪਸੀਨੇ ਰਾਹੀਂ ਸਾਲਟ ਲਾਸ ਹੋ ਰਿਹਾ, ਉਹਨੂੰ ਵੀ ਇਕੱਲੇ ਫੋਕੇ ਪਾਣੀ ਨਾਲ ਰਿਕਵਰ ਨਹੀਂ ਕਰ ਪਾਉਂਗੇ। ਸੋ ਜੂਸ ਜਾਂ ਐਦਾਂ ਦੀਆਂ ਚੀਜ਼ਾਂ ਜਿਹਦੇ ਵਿੱਚ ਇਲੈਕਟ੍ਰੋਲਾਈਟਸ ਹੋਣ, ਉਹ ਆਪਾਂ ਨੂੰ ਰਿਕਵਰ ਕਰਨੇ ਬਹੁਤ ਜ਼ਰੂਰੀ ਹੈ। ਪਲੱਸ ਜਾਂ ਤਾਂ ਵਾਈਡ ਬ੍ਰਿਮ ਹੈਟਸ ਤੇ ਜਾਂ ਅੰਬ੍ਰੇਲਾਸ, ਛਤਰੀ ਲੈ ਕੇ ਬਾਹਰ ਨਿਕਲੋ ਤਾਂ ਕਿ ਸਿੱਧੀ ਸੂਰਜ ਦੀ ਜਿਹੜੀ ਧੁੱਪ ਹੈ ਉਹ ਤੁਹਾਨੂੰ ਡੈਮੇਜ ਨਾ ਕਰ ਸਕੇ। ਇਹ ਥੋੜੇ ਜਿਹੇ ਉਪਾਅ ਦੇ ਨਾਲ ਆਪਾਂ ਇੰਨੀ ਜਿਹੜੀ ਹੀਟ ਵੇਵ ਹੈਗੀ ਹੈ ਅੱਜ ਦੀ ਡੇਟ 'ਚ, ਆਪਾਂ ਉਸ ਤੋਂ ਬਚ ਸਕਦੇ ਹਾਂ। ਐਂਡ ਮੈਂ ਸਾਰਿਆਂ ਨੂੰ ਇਹੀ ਹਿਦਾਇਤ ਦਿੰਨਾ ਕਿ ਬਚ ਕੇ ਰਹੋ ਤੇ ਆਪਣੀ ਬਾਡੀ ਦੀ ਸਾਂਭ ਜ਼ਰੂਰ ਕਰੋ। Thank you.